ਉਹਦਾ ਕੀਤਾ ਸੀ ਫੋਨ ਉਹਨੂੰ, ਉਹਨੇ ਆਉਣਾ ਆ ਕਿਸੇ ਦਿਨ, ਫਿਰ ਆਂਦਾ ਸੀ ਮੈਂ ਦੇ ਜਾਊਂਗਾ ਲੋਹੜੀ। ਤੁਹਾਨੂੰ ਪਤਾ ਹੀ ਆ ਕਿਹੜੇ ਭਰਾ ਨੂੰ ਚਾਅ ਨਹੀਂ ਹੁੰਦਾ ਕਿ ਆਪਣੀ ਭੈਣ ਨੂੰ ਮੈਂ ਦੇ ਕੇ ਆਵਾਂ।
ਨੀ ਤੂੰ ਬੋਲਣ ਕਿੱਦਾਂ ਡਈ ਆਂ? ਗਾੜੀ ਗੱਲ ਕਿਹਨਾਂ ਕਰਨ ਡਈ ਆਂ?
ਕੀ ਮੰਮੀ ਬੋਲਣ ਦੀ ਆ, ਰੋਜ਼ ਦਿਹਾੜੀ ਤੁਸੀਂ ਤੰਗ ਕਰਦੇ ਰਹਿੰਦੇ ਆ, ਤੇ ਹਾਰ ਕੇ ਫਿਰ ਵਿਚਾਰੇ ਨੂੰ ਮੈਂ ਫੋਨ ਕਰਨਾ ਸੀ।
ਨਹੀਂ ਤੈਨੂੰ ਵੱਡੇ ਨਿੱਕੇ ਦਾ ਕੋਈ ਲਿਹਾਜ਼ ਹੈ ਨਹੀਂਗਾ ਵੀ ਗਾੜੀਆਂ ਬੋਲਣਾ ਕਿੱਦਾਂ ਵਾ? ਮੱਥਾ ਡੰਮਣ ਵਾਲੀ ਕਿਹੜੀ ਗੱਲ ਆ ਭਲਾ?
ਤੇ ਜਦੋਂ ਫਿਰ ਮੰਮੀ ਤੁਸੀਂ ਇਦਾਂ ਦੇ ਕੰਮ ਕਰਦੇ ਤੇ ਫਿਰ ਦੱਸੋ ਮੈਂ ਕੀ ਕਵਾਂ। ਹੈਲੋ,
ਹੈਲੋ,
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਭੈਣ?
ਹਾਂਜੀ ਹਾਂਜੀ ਵਧੀਆ, ਠੀਕ ਜੇ, ਤੁਸੀਂ ਦੱਸੋ
ਵਧੀਆ ਵਧੀਆ, ਠੀਕ ਆ।
ਕੀ ਕਰਨ ਦੇ?
ਕੁਛ ਨੀ ਕਰਨਾ ਕੀ, ਹੁਣੇ ਕੰਮ ਤੋਂ ਆਇਆ।
ਅੱਛਾ ਅੱਛਾ, ਤੇ ਹੋਰ ਭਾਬੀ ਹੁਣ ਠੀਕ ਠਾਕ ਨੇ?
ਹਾਂ ਹਾਂ, ਵਧੀਆ, ਸਭ ਠੀਕ ਹੈ।
ਅੱਛਾ ਅੱਛਾ, ਹਨੇਰਾ ਹੀ ਕਰ ਲਿਆ ਕੰਮ ਤੋਂ, ਟਾਈਮ ਨਾਲ ਆ ਜਾਇਆ ਕਰੋ ਤੇ।
ਉਹ ਕੰਮ ਤੇ ਅੱਜ ਟਾਈਮ ਹੀ ਲੱਗ ਗਿਆ, ਥੋੜਾ ਜਿਹਾ ਕੰਮ ਰਹਿ ਗਿਆ ਸੀ, ਉਹ ਕਹਿੰਦੇ ਸਾਰਾ ਸਮਾਨ ਕਰੀ ਜਾਓ ਅੱਜ।
ਠੀਕ ਠੀਕ ਆ। ਤੇ ਵੀਰ ਜੀ ਮੈਂ ਫੋਨ ਲਾਇਆ ਸੀ ਵੀ ਨਾ ਮੰਮੀ ਨਾ ਲੋਹੜੀ ਵੱਲੋਂ ਡਈ ਆ ਕਹਿਣ।
ਹਾਂ। ਅੱਛਾ।
ਆਹੋ, ਤੇ ਹੁਣ ਕਿਸੇ ਦਿਨ ਆ ਕੇ ਤੇ ਦੇ ਜਿਓ। ਹਾਂ, ਇਹਨਾਂ ਦਾ ਮੂੰਹ ਕਾਲਾ ਕਰ ਜਿਓ, ਉਦਾਂ ਤੇ ਇਹਨਾਂ ਨੇ ਹਟਣਾ ਨਹੀਂ ਆ।
ਅੱਛਾ।
ਨਾ।
ਤੇ ਲੋਹੜੀ ਤੇ ਰੁਪਿੰਦਰ ਤੈਨੂੰ ਪਤਾ ਹੀ ਅੱਗੇ ਆਹ ਤੇ ਭੈਣ ਤੇਰਾ ਵਿਆਹ ਕੀਤਾ ਵਾ।
ਵੀਰ ਜੀ ਹੈ ਤੇ ਸਹੀ ਆ, ਪਰ ਹੁਣ ਮੰਮੀ ਰੋਜ਼ ਦਿਹਾੜੀ ਕਹਿੰਦੇ ਰਹਿੰਦੇ ਆ, ਤੇ ਮੈਂ ਦੱਸੋ ਕੀ ਕਰਾਂ?
ਤੈਨੂੰ ਵੀ ਪਤਾ ਰੁਪਿੰਦਰ, ਨਾ ਮਾਤਾ ਹੈਗੀ ਤੇ ਨਾ ਬਾਪੂ ਹੈਗਾ, ਤੇ ਤੇ ਖਰਚਾ ਤੇ ਘਰ ਦਾ ਹੀ ਮਸਾਂ ਅੱਗੇ ਚੱਲਣ ਡਿਆ ਵਾ, ਤੇ ਲੋਹੜੀ ਦਾ ਮੈਂ ਕਿੱਦਾਂ ਕਰਾਂ?
ਵੀਰ ਜੀ ਹੈ ਤੇ ਸਹੀ ਆ, ਮੇਰਾ ਤਾਂ ਨੀਗਾ ਦਿਲ ਕਰਦਾ ਤੁਹਾਨੂੰ ਤੰਗ ਕਰਨ ਨੂੰ ਵੀ ਤੁਸੀਂ ਪਤਾ ਨੀ ਕਿੱਦਾਂ ਟਾਈਮ ਪਾਸ ਕਰਨ ਦੇ ਆ, ਪਰ ਹੁਣ ਮੰਮੀ ਨੂੰ ਕੌਣ ਸਮਝਾਵੇ। ਇਹ ਗਵਾਂਢੋਂ ਵੇਖ ਆਉਂਦੇ ਆ, ਉਹਨਾਂ ਦੀ ਨੂੰਹ ਥੋੜੀ ਸੌਖੇ ਘਰੋਂ ਆ ਤੇ ਉਹਦੀ ਲੋਹੜੀ ਆ ਗਈ ਆ, ਤੇ ਹੁਣ ਮੈਨੂੰ ਰੋਜ਼ ਦਿਹਾੜੀ ਤੰਗ ਕਰਦੇ ਰਹਿੰਦੇ ਆ।
ਅੱਛਾ। ਆਪਾਂ ਸੌਖਾ ਘਰ ਵੇਖ ਕੇ ਵਿਆਹਿਆ ਸੀ, ਉਹ ਵੀ ਬੜੇ ਬੰਦੇ ਸੌਖੇ ਆ ਤੇ ਤੇ ਕੱਖ ਵੀ ਨੀ ਹਾਲ, ਮੈਂ ਕਹਿੰਦਾ ਮਾੜਾ ਹੀ ਹਾਲ ਆ ਇਹਨਾਂ ਦਾ ਤੇ।
ਉਹ ਭਾਜੀ ਕਾਹਦੇ ਸੌਖੇ ਆ, ਜਿੰਨੇ ਸੌਖੇ ਆ ਨਾ ਓਨੇ ਹੀ ਇਹ ਭੁੱਖੇ ਆ।
ਤੇ ਬਾਕੀ
ਜਿੱਦਾਂ ਸਾਰਾ ਕੁਝ ਘਰ ਵਾ, ਇਹਨਾਂ ਨੂੰ ਤਾਂ ਇਦਾਂ ਕਹਿਣ ਦੀ ਲੋੜ ਹੀ ਨਹੀਂ ਆ।
ਆ ਚੱਲ ਰੱਖਿਆ ਪੰਜ ਸੌ ਰੁਪਈਆ ਫਿਰ ਦਵਾਈ ਦਵਾਈ ਲਿਆਉਣ ਲਈ, ਫਿਰ ਉਹਦੀ ਲੋਹੜੀ ਦੇ ਜਾਨਾ, ਹੋਰ ਕੀ ਆ।
ਚੱਲ ਭਾਜੀ ਦੇ ਜਿਓ, ਉਦਾਂ ਤਾਂ ਇਹਨਾਂ ਨੇ ਕਹਿਣੋਂ ਹਟਣਾ ਨਹੀਂ ਆ। ਹੁਣ ਔਖੇ ਸੌਖੇ ਹੋ ਕੇ ਨਾ ਇੱਕ ਵਾਰ ਦੇ ਜਿਓ, ਮੁੜ ਕੇ ਫਿਰ ਕੋਈ ਗੱਲ ਨਹੀਂ ਆ।
ਅੱਛਾ। ਉਹ ਹਾਲਾਤ ਤੈਨੂੰ ਪਤਾ ਰੁਪਿੰਦਰ ਘਰ ਦੇ ਮਾੜੇ ਹੀ ਆ, ਪਰ ਹੁਣ ਕੀ ਕਰੀਏ ਫਿਰ ਜੇ ਨਹੀਂ ਮੰਨਦੇ। ਚੱਲ ਮੈਂ ਵੇਖਦਾ ਵਾਂ ਫਿਰ, ਆਉਣਾ ਕਿਸੇ ਦੇ ਟਾਈਮ ਤੋਂ ਟਾਈਮ ਕੱਢ ਕੇ, ਮੈਨੂੰ ਦਿਹਾੜੀ ਤੋਂ ਨਹੀਂ ਫਿਰ ਟਾਈਮ ਮਿਲਦਾ।
ਚਲੋ ਕੋਈ ਗੱਲ ਨਹੀਂ ਆ, ਜਿੱਦਣ ਕਿਤੇ ਛੁੱਟੀ ਛੱਟੀ ਹੋਊਗੀ ਨਾ ਉਦਣ ਤੁਸੀਂ ਆ ਜਾਇਓ, ਕੋਈ ਜ਼ਰੂਰੀ ਨਹੀਂ ਆ ਕਿ ਹੁਣੇ ਹੀ ਆਉਣਾ ਵਾ ਤੁਸੀਂ।
ਚੱਲ ਕੋਈ ਨੀ, ਫਿਰ ਮੈਂ ਕਿਸੇ ਦਿਨ ਟਾਈਮ ਕੱਢ ਕੇ ਆਵਾਂਗਾ।
ਆਹੋ, ਤੇ ਚੱਲ ਲੈ ਆਇਓ ਨਾਲ ਭਾਬੀ ਨੂੰ ਵੀ ਜੇ ਟਾਈਮ ਹੋਊਗਾ ਉਹਨਾਂ ਦਾ ਤੇ।
ਕੋਈ ਨੀ, ਚੱਲ ਵੇਖ ਲਾਂਗਾ, ਭਾਬੀ ਨੂੰ ਕੀ ਲਿਆਉਣਾ ਵਾ, ਮੇਰਾ ਤੇ ਟਾਈਮ ਉੱਥੋਂ ਹੀ ਆ, ਦਿਹਾੜੀ ਵਾਲੇ ਨੂੰ ਕਹਾਂਗਾ ਉਹਨਾਂ ਨੂੰ ਕਰ ਮਾੜਾ ਜਿਹਾ।
ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ।
ਤੇ
ਚਲੋ ਠੀਕ ਆ ਵੀਰ ਜੀ, ਮੈਂ ਨਾ ਬਾਅਦ ਵਿੱਚ ਕਰਦੀ, ਮੰਮੀ ਆ ਗਈ ਆ।
ਚਲੋ ਚੰਗਾ ਚੰਗਾ, ਠੀਕ ਹੈ, ਠੀਕ।
ਆ ਚਲੋ ਠੀਕ ਜੀ।
ਚੰਗਾ।
ਚੱਲ ਹੁਣ ਵੀਰ ਜੀ ਨੂੰ ਕਿਹਾ ਤੇ ਹੈਗਾ ਆ, ਪਤਾ ਨਹੀਂ ਹੁਣ ਕੀ ਕਰਦੇ ਆ, ਹੁਣ ਤੇ ਸਮਝ ਨਹੀਂ ਲੱਗਣ ਦੀ। ਇੱਕ ਤੇ ਮੰਮੀ ਜਿਹੜੇ ਆ ਨਾ, ਉਹ ਵੀ ਰੋਜ਼ ਦਿਹਾੜੀ ਤੰਗ ਕਰਦੇ ਰਹਿੰਦੇ ਆ, ਕਿਤੇ ਹੋਇਆ ਬੰਦੇ ਨੇ ਕਿਤੇ ਕਹਿ ਹੀ ਦਿੱਤਾ।
ਕਿੱਥੇ ਚਲ ਗਈ ਕੰਮ ਕਰਦੀ ਕਰਦੀ, ਮੈਂ ਹੀ ਕਰ ਛੱਡਣੀ, ਚੱਲ ਭਾਂਡੇ ਕਰਨਾ।
ਮੰਮੀ।
ਹਾਂ ਦੱਸ।
ਹਾਂ ਕੰਮ ਛੱਡਿਓ ਤੇ ਮੇਰੀ ਗੱਲ ਸੁਣ ਲਓ ਮਾੜੀ ਜੀ।
ਹਾਂ ਦੱਸ।
ਮੈਂ ਨਾ ਉਹ ਕੀਤਾ ਫੋਨ ਵੀਰ ਨੂੰ, ਤੂੰ ਆਂਦਾ ਸੀ ਮੈਂ ਕਿਸੇ ਦਿਨ ਆਉਂਗਾ ਤੇ ਫਿਰ ਆ ਕੇ ਤੇ ਦੇ ਜਾਊਂਗਾ ਲੋਹੜੀ। ਹਾਲੇ ਉਹਨੂੰ ਵਿਚਾਰੇ ਨੂੰ ਕੋਈ ਛੁੱਟੀ ਛੱਟੀ ਨਹੀਂ ਗੀ ਆਈ ਹੈਗੀ, ਤੇ ਜਿੱਦਣ ਛੁੱਟੀ ਆਊਗੀ ਤੇ ਫਿਰ ਆਂਦਾ ਮੈਂ ਆ ਜਾਊਂਗਾ।
ਅੱਛਾ। ਕੀ ਆਂਦਾ ਸੀ, ਦੇ ਜੂੰਗਾ?
ਦੇ ਕੇ ਹੀ ਜਾਣਾ ਪੈਣਾ ਵਾ, ਮੱਥਾ ਡੰਮਣਾ ਹੀ ਪੈਣਾ ਤੁਹਾਡਾ, ਹੋਰ ਕੀ ਕਰੇ ਉਹ।
ਨਹੀਂ ਤੂੰ ਬੋਲਣ ਕਿੱਦਾਂ ਡਈ ਆਂ? ਗਾੜੀ ਗੱਲ ਕਿਹਨਾਂ ਕਰਨ ਡਈ ਆਂ?
ਕੀ ਮੰਮੀ ਬੋਲਣ ਦੀ ਆ, ਰੋਜ਼ ਦਿਹਾੜੀ ਤੇ ਤੁਸੀਂ ਤੰਗ ਕਰਦੇ ਰਹਿੰਦੇ ਆ, ਤੇ ਹਾਰ ਕੇ ਫਿਰ ਵਿਚਾਰੇ ਨੂੰ ਮੈਂ ਫੋਨ ਕਰਨਾ ਸੀ।
ਨਹੀਂ ਤੈਨੂੰ ਵੱਡੇ ਨਿੱਕੇ ਦਾ ਕੋਈ ਲਿਹਾਜ਼ ਹੈ ਨਹੀਂਗਾ ਵੀ ਗਾੜੀਆਂ ਬੋਲਣਾ ਕਿੱਦਾਂ ਵਾ? ਮੱਥਾ ਡੰਮਣ ਵਾਲੀ ਕਿਹੜੀ ਗੱਲ ਆ ਭਲਾ?
ਤੇ ਜਦੋਂ ਫਿਰ ਮੰਮੀ ਤੁਸੀਂ ਇਦਾਂ ਦੇ ਕੰਮ ਕਰਦੇ ਤੇ ਫਿਰ ਦੱਸੋ ਮੈਂ ਕੀ ਕਵਾਂ? ਮੈਂ ਸਾਡੀ ਬਿਲ ਨੇ ਇਹੋ ਗੱਲਾਂ ਕਹਿਣੀਆਂ, ਹੋਰ ਕੀ ਕਰਾਂ?
ਤੇ ਐਡੀ ਵੀ ਕਾਦੀ ਆਖਰ ਆ ਗਈ ਆ, ਕਹਿ ਵੀ ਮੈਂ ਤੈਨੂੰ ਕੀ ਦਿੱਤਾ ਦੱਸ? ਲੋਹੜੀ ਲਿਆਉਣ ਵੱਲੋਂ ਕਹਿਤਾ, ਹੋਰ ਤੈਨੂੰ ਮੈਂ ਕੀ ਕਹਿਤਾ?
ਕਹਿ ਕੀ ਦਿੱਤਾ ਵਾ? ਤੇ ਤੁਸੀਂ ਪਿੱਛੇ ਵੀ ਕੀ ਛੱਡਿਆ ਵਾ?
ਕਿੱਡਾ ਉਹਨੇ ਰਾਣੀ ਹਾਰ ਬਣਾ ਕੇ ਲੈ ਆਉਣਾ।
ਨਹੀਂ ਰਾਣੀ ਹਾਰ ਜੋਗਾ ਨਹੀਂ ਉਹ ਹੈਗਾ, ਤੁਸੀਂ ਤੇ ਮਾਰਦੇ ਆ ਵੱਡੀਆਂ ਛਾਲਾਂ।
ਤੇ ਵੱਡੀਆਂ ਸਾ
ਉਹਨੇ ਚੁੱਪ ਕਰਕੇ ਜਿਹੜਾ ਸਮਾਨ ਬਣਦਾ ਨਾ ਉਹ ਉਹਨੇ ਦੇ ਕੇ ਜਾਣਾ ਵਾ। ਹੁਣ ਤੁਸੀਂ ਇਹ ਨਾ ਆਖਿਓ ਵੀ ਮੈਨੂੰ ਕੱਪੜੇ ਵੀ ਦੇ ਕੇ ਜਾਂਦੇ ਆ ਵੀ ਦੇ ਕੇ ਜਾਵੇ।
ਤੇ ਕੱਪੜੇ ਤੈਨੂੰ ਲਿਆਉਣੇ ਹੀ ਪੈਣੇ ਆ ਜਿਹੜੇ ਬਣਦੇ ਆ। ਤੇਰਾ ਸੂਟ ਲਿਆਵੇ, ਲਵਲੀ ਦਾ ਲਿਆਵੇ, ਮੇਰਾ ਲਿਆਵੇ।
ਮੰਮੀ ਕੱਪੜੇ ਨਹੀਂ ਉਹ ਲਿਆਂਦੇ ਜਾਣੇ, ਠੀਕ ਵਾ ਨਾ? ਉਹ ਵਿਚਾਰਾ ਆਪਣਾ ਟਾਈਮ ਪਾਸ ਪਤਾ ਨੀ ਕਿੱਦਾਂ ਕਰਨ ਦਿਆ ਵਾ ਉੱਥੇ।
ਕੀ ਹੋਇਆ ਵਾ ਉਹਦੇ ਟਾਈਮ ਪਾਸ ਨੂੰ?
ਮੰਮੀ ਕੀ ਹੋਇਆ ਤੁਹਾਨੂੰ ਪਤਾ ਨਹੀਂ ਆ ਦੱਸ, ਦਿਹਾੜੀ ਤੇ ਵਿਚਾਰਾ ਜਾਂਦਾ ਵਾ।
ਤੇ ਫਿਰ ਕੀ ਆ, ਦਿਹਾੜੀ ਜਾਂਦਾ ਵਾ ਤੇ ਦਿਹਾੜੀ ਵੀ ਅੱਜ ਕੱਲ ਥੋੜੀ ਨੀ ਗੀ, ਪੰਜ ਛੇ ਸੌ ਰੁਪਈਆ ਦਿਹਾੜੀ ਆ, ਤੇ ਖਰਚਾ ਕਿੰਨਾ ਕੁ ਹੁੰਦਾ ਵਾ ਕਿਤੇ?
ਕਿੱਡੇ ਕੁ ਉਹਦੇ ਉੱਥੇ ਚੱਲਣ ਦੇ ਆ ਵੀ ਉੱਥੇ ਕਾਰੋਬਾਰ ਚੱਲਣ ਦੇ ਬੜੇ। ਦੱਸ ਤੁਸੀਂ ਤੇ ਇਦਾਂ ਕਰਨ ਇਦਾਂ ਦਾ ਖਰਚਾ ਹੀ ਕੋਈ ਨਹੀਂ, ਉਹ ਵੀ ਟੱਬਰ ਟੋਰ ਵਾਲਾ ਵਾ, ਕੱਲਾ ਕਰਾ ਤਾਂ ਨਹੀਂ ਹੈਗਾ ਉਹਦਾ ਖਰਚਾ ਕੋਈ ਨਹੀਂ ਆ।
ਨਹੀਂ ਜੇ ਪੰਜ ਛੇ ਸੌ ਰੋਜ਼ ਦਾ ਲਿਆਉਂਦਾ ਵਾ
ਤੁਸੀਂ ਵੀ ਤਾਂ ਘਰ ਵ- ਵ- ਕਰਦੇ ਹੀ ਆ, ਪਤਾ ਹੀ ਆ ਤੁਹਾਨੂੰ ਕਿੰਨਾ ਖਰਚਾ ਹੁੰਦਾ ਘਰ।
ਉਹ ਨਹੀਂ ਪੰਜ ਛੇ ਸੌ ਲਿਆਉਂਦਾ ਵਾ ਤੇ ਉਹ ਸਾਰਾ ਖਰਚਿਆ ਤਾਂ ਨਹੀਂ ਜਾਂਦਾ ਇੱਕ ਦਿਨ ਦੇ ਵਿੱਚ, ਬਚਾਉਂਦਾ ਹੀ ਹੋਊਗਾ ਕੋ ਉਹਨਾਂ ਕੋ।
ਤੇ ਮੰਮੀ ਰੋਜ਼ ਦਿਹਾੜੀ ਖਰਚਾ ਵਾ, ਗੋਡੇ ਗੋਡੇ ਤਾਂ ਮਹਿੰਗਾਈ ਹੈ, ਤੁਹਾਨੂੰ ਪਤਾ ਵਾ ਅੱਜ ਕੱਲ ਕੀ ਬਣਨ ਦਿਆ ਆ, ਪੰਜ ਸੌ ਰੁਪਏ ਤਾਂ ਦਹਾਂ ਵਾਂਗੂ ਜਾਂਦਾ ਆ।
ਨਹੀਂ ਨਹੀਂ ਕਿਤੇ ਨਹੀਂ ਮਹਿੰਗਾਈ, ਜਿੱਥੇ ਵਰਤਣਾ ਵਾ ਨਾ ਉੱਥੇ ਵਰਤਣਾ ਹੀ ਪੈਣਾ ਵਾ।
ਮੰਮੀ ਮੈਂ ਤੁਹਾਨੂੰ ਇਹੋ ਦੱਸਣ ਆਈ ਆ ਵੀ ਉਹਨੇ ਕੱਲ ਜਾਂ ਪਰਸੋਂ ਤੱਕ ਆਉਣਾ ਵਾ ਤੇ ਉਹਨੇ ਸਾਰਾ ਸਮਾਨ ਸਮੂਨ ਹੀ ਲਿਆਉਣਾ ਬਹੁਤਾ, ਤੁਸੀਂ ਇਹ ਨਾ ਆਖਿਓ ਵੀ ਸਿਰਫ ਸੂਟ ਲਿਆਓ ਤੇ ਉਹ ਸਵਾਦ ਨਾ ਤੁਸੀਂ ਲਾਓ, ਠੀਕ ਵਾ ਨਾ?
ਨਹੀਂ ਤੂੰ ਉਧਰ ਵੇਖ ਕੇ ਸ਼ਰਮ ਕਰ ਲਾ ਵੀ ਉਧਰ ਕਿੰਨਾ ਕੁ ਹੁੰਦਾ ਵਾ।
ਮੰਮੀ ਮੈਨੂੰ ਕਿਸੇ ਦੇ ਮੈਨੂੰ ਕਿਸੇ ਦੇ
ਕਿਉਂ ਮੇਰੀ ਬੇਇੱਜ਼ਤੀ ਕਰਾਉਣ ਤੇ ਹੋਈ ਆ ਤੂੰ?
ਮੈਨੂੰ ਕਿਸੇ ਦੇ ਨਾਲ ਕੋਈ ਭਾ ਨਹੀਂ ਆ, ਮੈਂ ਆਪਣੇ ਦਾ ਵੇਖਣਾ ਵੀ ਕਿੱਦਾਂ ਉਹਨਾਂ ਦਾ ਸਰਦਾ ਤੇ ਕਿੱਦਾਂ ਮੈਂ ਆਪਣਾ ਕੋਲ ਲੈਣਾ ਵਾ, ਠੀਕ ਵਾ ਨਾ?
ਤੇ ਜੇ ਉਹ ਵੇਖਣ ਆਊਗੀ ਤੇ ਕੀ ਵਿਖਾਲੂਗੀ ਉਹਨੂੰ ਵੀ ਆਹ ਚਾਰ ਡੋਡੀਆਂ ਲੈ ਕੇ ਆਇਆ ਵਾ, ਉਹ ਅਸੀਂ ਕਦੀ ਵੇਖੀਆਂ ਨੀ ਗੀਆਂ।
ਕੋਈ ਨਹੀਂ, ਆਊਗੀ ਨਾ ਵੇਖਣ ਤੇ ਕੋਈ ਗੱਲ ਨਹੀਂ, ਕਿਤੇ ਤੁਹਾਡਾ ਨੱਕ ਨੀਵਾਂ ਹੋ ਚੱਲਿਆ।
ਤੇ ਕੀ ਵਿਖਾ ਲੇਂਗੀ ਕੀ ਉਹਨੂੰ ਵਿਖਾ ਲੇਂਗੀ ਕੀ ਗਾੜੀ, ਇਹ ਵੀ ਦੱਸ ਨਾ।
ਚੱਲ ਜੋ ਲਿਆਊਗਾ ਵਿਖਾ ਲਾਂਗੇ ਉਹਨੂੰ, ਖਾਣ ਪੀਣ ਦਾ ਸਮਾਨ ਥੋੜਾ ਹੁੰਦਾ ਆ।
ਤੇ ਖਾਣ ਪੀਣ ਨੂੰ ਕਿਸੇ ਨੇ ਕੀ ਕਰਨਾ, ਕੀ ਵੇਖਣਾ ਉਹਦਾ ਖਾਣ ਪੀਣ ਦਾ?
ਉਹ ਚਲੋ ਠੀਕ ਵਾ ਬਾਬਾ, ਜੇ ਹੁਣ ਮੈਂ ਕਹਿ ਹੀ ਦਿੱਤਾ ਉਹਨੂੰ ਲਿਆਉਣ ਨੂੰ ਤਾਂ ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ, ਤੁਸੀਂ ਤਾਂ ਕਿਸੇ ਪਾਸੇ ਵੀ ਨਹੀਂ ਪੂਰੇ ਹੁੰਦੇ।
ਤੇ ਤੂੰ ਚੱਜ ਨਾਲ ਕਹਿੰਦੀ ਆ, ਅੱਧੀ ਗੱਲ ਕੋ ਕੀਤੀ ਤੂੰ, ਸਾਰੀ ਗੱਲ ਉਹਦੇ ਨਾਲ ਕਰਦੀ ਵੀ ਦੋ ਸੂਟ ਵੀ ਬਣਾ ਲਿਆਈ ਨਾਲ।
ਮੰਮੀ, ਮੈਂ ਤੈਨੂੰ ਪਹਿਲਾਂ ਵੀ ਆਖਿਆ ਵਾ ਤੇ ਹੁਣ ਵੀ ਕਹਿਣ ਦਈ ਆ ਵੀ ਉਹਨੇ ਸੂਟ ਸਾਟ ਕੋਈ ਨੀ ਗਾ ਲਿਆਉਣਾ ਹੈਗਾ, ਠੀਕ ਵਾ ਨਾ? ਜੇ ਤੁਸੀਂ ਸਮਾਨ ਵੀ ਮੰਗਾਉਣਾ ਤਾਂ ਵੀ ਦੱਸੋ, ਨਹੀਂ ਤੇ ਮੈਨੂੰ ਮਨਾ ਕਰਦਾ। ਤੁਸੀਂ ਤਾਂ ਹੱਦ ਹੀ ਕਰੀ ਜਾਂਦੇ ਆ।
ਕਰਦੇ ਮਨਾ। ਤੂੰ ਤੇ ਅੱਗੇ ਇਹੋ ਚਾਹੁੰਦੀ ਆ। ਦੱਸ ਕੀ ਮੈਂ ਉਹਨੂੰ ਕਹਿਤਾ ਭਲਾ ਲਿਆਉਣ ਵੱਲੋਂ? ਵੀ ਤੂੰ ਆਪ ਹੀ ਸਿਆਣੀ ਬਣ, ਵੀ ਲਾਗੇ ਇੰਨਾ ਕੋ ਹੁੰਦਾ ਵਾ ਤੇ ਚਾਰ ਡੋਡੀਆਂ ਵਾ, ਤੇ ਉਹਨੂੰ ਕਹਿਦਾ ਵੀ ਦੋ ਸੂਟ ਵੀ ਲਈ ਆਈ ਨਾਲ। ਪਰ ਨਾ ਜੀ, ਬੇਇੱਜ਼ਤੀ ਕਰਾਉਣੀ ਆ ਮੇਰੀ, ਕਰਾ ਕੇ ਛੱਡੂਗੀ ਕਿ।
ਉਹ ਤੂੰ ਸ਼ਦੈਣੇ ਹਿੰਦੇ ਨੂੰ ਫੋਨ ਕੱਲ ਹੀ ਕੀਤਾ, ਉਹਨੂੰ ਵਿਚਾਰੇ ਨੂੰ ਕੱਲ ਹੀ ਤੰਗ ਕਰਨੀ ਆ ਤੂੰ ਫੋਨ ਕਰਕੇ।
ਤੇ ਮੈਂ ਦੱਸੋ ਕੀ ਕਰਾਂ? ਮੰਮੀ ਬਾਰ-ਬਾਰ ਇੱਕੋ ਗੱਲ ਕਰੀ ਜਾਂਦੇ ਆ। ਫਿਰ ਮੈਂ ਤੇ ਹਾਰ ਕੇ ਫੋਨ ਕਰਨਾ ਸੀ।
ਉਹ ਮੰਮੀ ਦੇ ਸੁਭਾਅ ਦਾ ਤੈਨੂੰ ਪਤਾ ਤੇ ਹੈਗਾ ਵਾ ਵੀ ਇਹ ਕਿੱਦਾਂ ਦੀ ਆ, ਕਹਿੰਦੀ ਆ ਤੇ ਕਹਿੰਦੀ ਰਹਿਣ ਦੇ ਇਹਨੂੰ।
ਇਹਨਾਂ ਨੂੰ ਕਹਿੰਦਿਆਂ ਨੂੰ ਸ਼ਰਮ ਨਹੀਂ ਆਉਂਦੀ ਤੇ ਮੈਨੂੰ ਸੁਣ ਸੁਣ ਕੇ ਲਾਗੇ ਆਈ ਜਾਂਦੀ ਆ, ਤੇ ਮੈਂ ਤੇ ਫਿਰ ਹਾਰ ਕੇ ਕਰਨਾ ਸੀ।
ਤੇ ਹੁਣ ਦੱਸਤਾ ਵਾ ਉਹਨੂੰ ਵੀ ਫੋਨ ਕਰਤਾ ਵਾ?
ਦੱਸਤਾ ਆ, ਦੱਸ ਕੇ ਆਈ ਆ ਤੇ ਹੁਣ ਗਾੜੀਆਂ ਫੇਰ ਉਲਟਾ ਦੇ ਕਹਿਣ।
ਕੀ ਕਹਿੰਦੀ? ਹੂੰ।
ਮੈਂ ਕਿਹਾ ਅੰਮੀ ਨੂੰ ਸਮਾਨ ਸਮੂਨ ਹੀ ਲੈ ਕੇ ਆਉਣਾ ਖਾਣ ਪੀਣ ਵਾਲਾ ਹੀ, ਤੇ ਚੱਲ ਇੰਨਾ ਬਥੇਰਾ ਵਾ ਵੀ ਇੰਨਾ ਹੀ ਵਿਚਾਰਾ ਦੇ ਜੂਗਾ।
ਆਹੋ। ਆਹੋ।
ਤੇ ਨਹੀਂ, ਇਹ ਸੂਟ ਵੀ ਨਾਲ ਬਣਦੇ ਆ, ਇਹ ਗਵਾਂਢ ਵੇਲਾ ਉਹਨਾਂ ਦੀ ਨਹੁੰ ਦੇ ਸੂਟ ਵੀ ਆਏ, ਸੱਸ ਦਾ ਸੂਟ ਆਇਆ ਵਾ, ਵਹੁਟੀ ਦਾ ਵੀ ਆਇਆ ਵਾ। ਤੇ ਮੈਂ ਕਿਹਾ ਮੰਮੀ ਕਿਸੇ ਨਾਲ ਸਾਨੂੰ ਰੀਸ ਵਾ, ਅਸੀਂ ਤੇ ਆਪਣਾ ਵੇਖਣਾ ਆ, ਜਿੰਨਾ ਵਿਚਾਰੇ ਕੋਲ ਸਰਦਾ ਬਣਦਾ ਉਹਨਾਂ ਦੇ ਅੱਗੇ ਜਾਣਾ।
ਓਏ ਆਹੋ, ਉਹ ਤੇ ਹੈ ਹੀ ਆ, ਪਰ ਇਹਨੂੰ ਕੌਣ ਸਮਝਾਵੇ ਹੁਣ? ਖਰੇ ਕੀ ਸੋਚਦੀ ਰਹਿੰਦੀ ਆ ਬੈਠੀ ਏ, ਨਾ ਕੰਮ ਨਾ ਕਾਰ ਇਹਨੂੰ।
ਹੁਣ ਕਹਿੰਦੇ ਤੇ ਮੰਮੀ ਆ ਨਾ, ਤੇ ਪਰ ਇਹ ਆ ਵੀ ਮੈਨੂੰ ਇਦਾਂ ਲੱਗਦਾ ਰਹਿੰਦਾ ਵੀ ਉਹ ਭਰਜਾਈ ਨੇ ਆਖਣਾ ਵਾ ਖਰੇ ਰੁਪਿੰਦਰ ਜਾਣ ਜਾਣ ਸਾਨੂੰ ਤੰਗ ਕਰਦੀ ਆ, ਖਰੇ ਤਾਂ ਕਰਕੇ ਮੰਗਣ ਡਈ ਆ।
ਓ ਯਾਰ, ਮੈਨੂੰ ਤੇ ਹੁਣ ਹਾਲਾਤਾਂ ਦਾ ਪਤਾ ਵਾ।
ਨਾ।
ਹੈਂ, ਹੁਣ ਇਹ ਨਹੀਂ ਨਾ ਸਮਝਦੀ।
ਫਿਰ ਵੀ ਸਿਆਣੇ ਬਿਆਣੇ ਆ, ਥੋੜਾ ਬੜਾ ਸੋਚਣਾ ਚਾਹੀਦਾ ਵਾ।
ਚੱਲ ਏਦਾਂ ਕਰ, ਜੇ ਹੁਣ ਆਊਗਾ ਨਾ ਇੱਥੇ ਤੇ ਰੁਪਈਆ ਹਜ਼ਾਰ ਦੇ ਦੀ ਉਹਨੂੰ।
ਪੈਸੇ ਪੂਸੇ ਵਿਚਾਰੇ ਨੂੰ ਮੈਂ ਕਦੇ ਦੇਣੇ ਤੇ ਨਾ ਉਹਨੇ ਮੇਰੇ ਕੋਲ ਲੈਣੇ ਹੀ ਆ, ਸਿੱਧੀ ਗੱਲ ਵਾ।
ਚੱਲ ਮੈਂ ਫੜਾ ਦੂੰਗਾ ਉਹਨੂੰ।
ਚੱਲ ਇਹ ਆ ਵੀ ਹੁਣ ਉਹਨੂੰ ਤੰਗੀ ਦੇਣ ਦੇ ਆ ਤੇ ਕੋਈ ਗੱਲ ਨਹੀਂ, ਦੇਈ ਜਾਵੇ ਫਿਰ।
ਤੇ ਕੰਮ ਕੁੰਮ ਦਾ ਕਿੱਦਾਂ ਮਿਲਿਆ ਉਹਨੂੰ ਕੋਈ?
ਕੰਮ ਕੁੰਮ ਏਦਾਂ ਹੀ ਆ, ਵਿਚਾਰਾ ਦਿਹਾੜੀ ਜਾਂਦਾ ਵਾ ਮਾੜਾ ਮੋਟਾ, ਜੇ ਕਿਤੇ ਕੰਮ ਮਿਲ ਗਿਆ ਕਿਤੇ ਕਰ ਲਿਆ, ਤੇ ਨਹੀਂ ਤੇ ਕਈ ਕਈ ਦਿਨ ਦੇ ਵਿਹਲੇ ਜਾਂਦਾ ਲੰਘ ਜਾਂਦਾ ਵਾ।
ਹੂੰ। ਉਹ ਤਾਂ ਹੀ ਤੇ ਮੈਂ ਕਹਿਣ ਡਿਆ ਵਾਂ, ਕੀ ਪਤਾ ਵਿਚਾਰੇ ਨੇ ਕਿੱਥੋਂ ਚੁੱਕ ਕੇ ਪੈਸੇ ਤੇ ਮੁੜ ਕੇ ਇੱਥੇ ਸਮਾਨ ਪਹੁੰਚਾਉਣਾ ਵਾ।
ਨਾ।
ਤੇ ਰੁਪਈਆ ਹਜ਼ਾਰ ਉਹਨੂੰ ਮੈਂ ਫੜਾ ਦੇਣਾ ਈ।
ਕੀ ਕਰਨਾ ਹੁਣ ਫਿਰ, ਇਹਨਾਂ ਦਾ ਮੱਥਾ ਡੰਮਣਾ ਹੀ ਪੈਣਾ ਵਾ ਨਾ। ਇਹਨੇ ਤਾਂ ਹੁਣ ਤੱਕ ਚੁੱਪ ਨਹੀਂ ਕਰਨਾ ਜਿੰਨ ਤੱਕ ਆਇਆ ਨਾ ਕੁਛ।
ਏਦਾਂ ਕਰਦੀ ਆ, ਗਵਾਂਢੀਆਂ ਘਰੋਂ ਨਾ ਹੋ ਕੇ ਆਵਾਂ, ਪੁੱਛ ਕੇ ਆਉਣੀ ਆ ਭਲਾ ਲੋਹੜੀ ਆ ਗਈ ਹੈ ਕਿ ਨਹੀਂ। ਚਾਚੀ ਤੇ ਬੜੀ ਭੱਜੀ ਆਈ ਸੀ ਮੇਰੇ ਵੱਲ।
ਇੱਧਰ ਹੀ ਬੈਠੇ ਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਦੀਦੀ, ਆ ਜਾਓ।
ਹੋਰ ਕੀ ਕਰਨ ਡੇ?
ਕੁਛ ਵੀ ਨਹੀਂ ਕਰਨਾ ਕੀ ਆ, ਲੱਗੀ ਸੀ ਸਬਜ਼ੀ ਬਣਾਉਣ ਤੇ ਉਹ ਡਈ ਸੀ ਛਿੱਲਣ।
ਅੱਛਾ ਅੱਛਾ, ਠੀਕ ਹੈ। ਠੀਕ ਆ।
ਕੀ ਕਰਦੇ ਆਏ?
ਕੁਝ ਨਹੀਂ, ਬਸ ਵਿਹਲੇ। ਮੈਂ ਅੱਜ ਹੋ ਕੇ ਆਉਣੀ ਆ, ਭਲਾ ਕੀ ਕਰਨ ਡੇ ਆ।
ਅੱਛਾ ਅੱਛਾ, ਚੱਲ ਵਧੀਆ ਕੀਤਾ, ਤੁਸੀਂ ਤੇ ਆਉਂਦੇ ਹੀ ਨਹੀਂ ਆ ਕਿਤੇ ਤੇ।
ਏਦਾਂ ਟਾਈਮ ਨਹੀਂ ਲੱਗਦਾ ਘਰ ਹੀ।
ਆ ਫਿਰ ਕੰਮ ਕੁਮ ਕਰਨਾ ਹੁੰਦਾ ਵਾ ਨਾ ਫਿਰ ਸਾਰਾ, ਤਾਂ ਕਰਕੇ।
ਹਾਂਜੀ। ਕੀ ਬਣਾ ਦੇਣ ਲੱਗੇ?
ਕੁਛ ਨਹੀਂ ਦੀਦੀ, ਨਮਕੀਨ ਚੌਲ ਲੱਗੀ ਸੀ ਬਣਾਉਣ, ਮੈਂ ਚੱਲ ਵਿੱਚ ਦੋ ਕੁ ਆਲੂ ਪਾ ਲੈਣੀ ਆ।
ਅੱਛਾ ਅੱਛਾ, ਠੀਕ ਆ ਠੀਕ ਆ। ਚਾਚੀ ਕਿਤੇ ਗਏ ਆ?
ਹੋਰ ਤੁਸੀਂ ਦੱਸੋ? ਨਹੀਂ ਨਹੀਂ, ਇੱਥੇ ਹੀ ਨਹੀਂ, ਅੰਦਰ ਬੈਠੇ ਸੀ।
ਅੱਛਾ ਅੱਛਾ, ਠੀਕ ਆ।
ਹੋਰ ਕੀ ਕਰਦੇ ਚਾਚੀ ਹੁਣੀ?
ਕੁਝ ਨਹੀਂ, ਬਸ ਇਦਾਂ ਹੀ ਕੰਮ ਧੰਦਾ ਹੀ।
ਅੱਛਾ ਅੱਛਾ, ਚਲੋ ਵਧੀਆ ਆ।
ਹਾਂਜੀ। ਦੀਦੀ ਤੁਹਾਡੀ ਲੋਹੜੀ ਨਹੀਂ ਆਈ? ਮੇਰੀ ਲੋਹੜੀ ਤੇ ਦੇ ਗਏ ਆ, ਚਾਰ ਪੰਜ ਦਿਨ ਪਹਿਲਾਂ ਹੀ ਦੇ ਗਏ ਸੀ, ਤੇ ਨਾਲੇ ਨਾ ਭਾਰੇ ਭਾਰੇ ਸੂਟ ਦੇ ਕੇ ਗਏ। ਚਾਚੀ ਗਏ ਸੀ ਤੇ ਮੈਂ ਇਹਨਾਂ ਨੂੰ ਵਿਖਾਏ ਸੀ ਤੇ ਕਹਿਣ ਡੇ ਬੜੇ ਸੋਹਣੇ ਆ, ਸਾਡੀ ਨੂੰਹ ਦੀ ਤੇ ਹਜੇ ਤੱਕ ਆਈ ਨਹੀਂ ਆ। ਤੇ ਮੈਂ ਕਿਹਾ ਚੱਲ ਪੁੱਛਦੀ ਆ ਆਈ ਆ ਕਿ ਨਹੀਂ।
ਨਹੀਂ ਨਹੀਂ ਦੀਦੀ, ਹਾਲੇ ਨੀ ਗੀ ਲੋਹੜੀ ਆਈ ਹੈਗੀ। ਮੈਂ ਕੀਤਾ ਤਾਂ ਸਹੀ ਆ ਵੀਰ ਨੂੰ ਪਿੰਡ ਫੋਨ, ਤੁਹਾਨੂੰ ਪਤਾ ਹੀ ਆ ਮੇਰੇ ਪਿੱਛੇ ਨਾ ਹਾਲਾਤ ਥੋੜੇ ਇਦਾਂ ਦੇ ਹੀ ਆ। ਉਹ ਵਿਚਾਰਾ ਦਿਹਾੜੀ ਦੂੜੀ ਕਰਦਾ ਵਾ ਤੇ ਸਾਰਾ ਦਿਨ ਤੇ ਉਹਦਾ ਉੱਥੇ ਲੰਘ ਜਾਂਦਾ ਤੇ ਉਹਦਾ ਟਾਈਮ ਜਿਹਾ ਨਹੀਂ ਲੱਗਾ ਆਉਂਦਾ। ਉਹਦਾ ਕੀਤਾ ਸੀ ਫੋਨ ਉਹਨੂੰ, ਉਹਨੇ ਆਉਣਾ ਆ ਕਿਸੇ ਦਿਨ, ਫਿਰ ਆਂਦਾ ਸੀ ਮੈਂ ਦੇ ਜਾਊਂਗਾ ਲੋਹੜੀ। ਤੁਹਾਨੂੰ ਪਤਾ ਹੀ ਆ ਕਿਹੜੇ ਭਰਾ ਨੂੰ ਚਾਅ ਨਹੀਂ ਹੁੰਦਾ ਵੀ ਆਪਣੀ ਭੈਣ ਨੂੰ ਮੈਂ ਦੇ ਕੇ ਆਵਾਂ।
ਚਲੋ ਦੀਦੀ ਆਹ ਤਾਂ ਗੱਲ ਹੈ ਵਾ, ਜਿੰਨੇ ਦੇਣੀ ਹੋਵੇ ਨਾ ਪਹਿਲਾਂ ਦੇ ਜਾਂਦਾ ਵਾ। ਚਲ ਕੋਈ ਗੱਲ ਨਹੀਂ, ਚਾਚੀ ਅੰਦਰ ਵਾ, ਮੈਂ ਮਿਲ ਕੇ ਆਉਣੀ ਇਹਨਾਂ ਨੂੰ।
ਹਾਂਜੀ, ਅੰਦਰੇ ਬੈਠੇ।
ਚਲੋ ਠੀਕ ਆ।
ਇਹ ਵੀ ਨਾ ਪੈਸੇ ਨਾ ਹੰਕਾਰੀ ਫਿਰਦੀ ਆ ਵੀ ਜੇ ਤੇਰੇ ਪਿੱਛੋਂ ਸੌਖੇ ਆ ਤੇ ਕੀ ਦੱਸ ਮੈਨੂੰ ਦੱਸਣ ਦੀ ਆ। ਸਗੋਂ ਮੈਨੂੰ ਸਾੜਨ ਆਈ ਹੋਣੀ ਆ ਕਿ ਮੇਰਾ ਤੇ ਆਹ ਸਮਾਨ ਆਇਆ ਵਾ। ਹੁਣ ਮਾਤਾ ਨੂੰ ਵੀ ਜਾ ਕੇ ਦੱਸੂਗੀ ਨਾ, ਉਹ ਤੇ ਅੱਗੇ ਨਹੀਂ ਮੈਨੂੰ ਛੱਡਦੀ ਹੈਗੀ, ਹੁਣ ਫੇਰ ਆ ਕੇ ਦਿਵਾਲੇ ਹੋਊ ਉਹ ਵੀ ਮੇਰੇ। ਨਹੀਂ ਵੇਖ ਲਾ ਉਹਦਾ ਆਹ ਕੁਛ ਆ ਗਿਆ ਵਾ। ਕੀ ਆ ਨਾ, ਰੱਬ ਵੀ ਨਹੀਂ ਕੁਛ ਸੋਚਦਾ, ਸਾਰਿਆਂ ਨੂੰ ਇੱਕੋ ਜਿਹਾ ਰੱਖਣਾ ਚਾਹੀਦਾ ਆ। ਅਮੀਰ ਗਰੀਬ ਤੇ ਚਲੋ ਬਣੇ ਹੀ ਆ, ਪਰ ਇਹ ਆ ਵੀ ਕੀ ਆ ਗਰੀਬਾਂ ਦਾ, ਕਿੰਨੀਆਂ ਗੱਲਾਂ ਸੁਣਨੀਆਂ ਪੈਂਦੀਆਂ ਹੁਣ ਮੈਨੂੰ। ਜੇ ਕਿਤੇ ਮੈਂ ਵੀ ਸੌਖੀ ਹੁੰਦੀ ਪਿੱਛਿਓਂ ਤੇ ਮੈਨੂੰ ਆਹ ਦਿਨ ਤਾਂ ਨਾ ਵੇਖਣੇ ਪੈਂਦੇ। ਚੱਲ ਕੀ ਕਰਨਾ ਆ।
ਦਾਲ ਤੇ ਬਣ ਗਿਆ, ਹੁਣ ਰਹਿ ਗਈਆਂ ਰੋਟੀਆਂ ਲਾਉਣ ਵਾਲੀਆਂ।
ਮੰਮੀ।
ਹਾਂਜੀ।
ਸੰਦੀਪ ਕਿੱਥੇ ਗਈ ਆ?
ਭਰਾ ਮੈਨੂੰ ਕਿਹੜੀ ਦੱਸ ਕੇ ਗਈ ਆ ਵੀ ਕਿੱਥੇ ਗਈ ਆ।
ਇਹ ਪਤਾ ਨਹੀਂ ਆ, ਘਰ ਤੇ ਹੈ ਨਹੀਂ ਆ।
ਉੱਧਰ ਚੱਲ ਗਈ ਹੋਣੀ ਆ, ਜਾ ਕੇ ਬਹਿ ਗਈ ਹੋਣੀ ਆ ਨਾ ਗੁਆਂਢੀਆਂ ਲਾਗੇ।
ਹੁਣ ਰੋਟੀ ਦਾ ਟਾਈਮ ਹੋਇਆ ਏ ਤੇ ਹੁਣ ਉਧਰ ਚਲ ਗਈ ਆ।
ਹੁਣ ਦਾਲ ਤੇ ਮੈਂ ਬਣਾ ਲਈ ਆ ਤੇ ਹੁਣ ਮੇਰੇ ਕੋਲ ਰੋਟੀਆਂ ਨਹੀਂ ਪੱਕਦੀਆਂ, ਮੈਂ ਕੀ ਕਰਾਂ?
ਤੁਸੀਂ ਡਾਉਣਾ ਏ ਉਹਨੂੰ?
ਤੇ ਮੈਂ ਕੀ ਆਖਾਂ, ਉਹਨੇ ਮੰਨਦੀ ਨੀ ਗਾੜੀ ਮੈਨੂੰ, ਅੱਜ ਮੇਰੇ ਕੋਲ ਬਣਦੀ ਨੀ ਰੋਟੀ, ਮੇਰੇ ਕੋਲ ਬਣਦੀ, ਤੇ ਮੈਂ ਦੱਸ ਕੀ ਕਵਾਂ ਉਹਨੂੰ?
ਕੋਈ ਨਹੀਂ, ਮੈਂ ਜਾਣਾ ਲੈ ਕੇ ਆਉਣਾ ਜਾ ਕੇ ਉਹਨੂੰ, ਕਿਉਂ ਨੀ ਲਿਆਉਣਾ ਉਹਨੂੰ?
ਹੱਦ ਹੋ ਗਈ ਆ ਇਹਦੇ ਵਾਲੀ ਦੇ, ਕਿਤੇ ਲੋਕਾਂ ਦੇ ਘਰ ਵੀ ਨੂੰਹਾਂ ਧੀਆਂ ਹੈਗੇ, ਪਰ ਇਹੋ ਜਿਹਾ ਨੀ ਕੋਈ ਕੰਮ ਕਰਦਾ ਜਿੱਦਾਂ ਦਾ ਇਹ ਕਰਦਾ।
ਚੰਗੀ ਮੰਮੀ ਵਿਆਹ ਕੇ ਲਿਆਂਦੀ ਓ, ਚੰਗਾ ਘਰ ਬਾਹਰ ਵੇਖਿਆ ਤੁਸੀਂ।
ਜੇ ਸੌਖੀ ਨਹੀਂ ਕੋਈ ਤੇ।
ਤੇ ਸੌਖੇ ਨੂੰ ਅੱਗ ਲਾਉਣੀ ਹੈ ਜਦੋਂ ਉਹਨੇ ਕੋਈ ਕੰਮ ਹੀ ਨਹੀਂ ਕਰਨਾ ਤੇ।
ਉਹ ਤਾਂ ਮੈਂ ਕਹਿਣ ਡਿਆ ਵਾਂ, ਸੁੱਖ ਤੇ ਮਿਲਿਆ ਨਹੀਂ ਤੈਨੂੰ।
ਨਾ ਇੱਕ ਦਿਨ ਦਾ ਵੀ ਨਹੀਂ ਮਿਲਿਆ ਵੀ ਇੱਕ ਦਿਨ ਦਾ ਹੀ ਮਿਲ ਜੇ ਮੈਨੂੰ।
ਅੱਗੋਂ ਵੇਖ ਲਓ ਪੁੱਛ ਕੇ ਤੇ ਮੈਨੂੰ ਰੋਟੀ ਨਹੀਂ ਬਣਾਉਣੀ ਆਉਂਦੀ।
ਤੇ ਪਿੱਛੋਂ ਕੀ ਕਰਦੀ ਆਈ ਹੈ ਫਿਰ? ਖੋਤੇ ਚਾਰਦੀ ਆਈ ਹੈ ਮਾਸੀ ਦੇ ਤੇ ਕਿਤੇ ਸਿਫਤਾਂ ਕਰਦੀ ਨਹੀਂ, ਥੱਕਦੀ ਇਤੋਂ ਵੀ ਕੰਮ ਹੀ ਬੜਾ ਕਰਦੀ ਆ।
ਕੰਮ ਵੀ ਵੇਖ ਲਿਆ ਕਿੰਨਾ ਹੀ ਕਰਦੀ ਹੈ ਕੰਮ।
ਕੰਮ ਤੇ ਬਿਲਕੁਲ ਮੈਂ ਤਾਂ ਕਿਤੇ ਲੀੜਾ ਵੀ ਨਹੀਂ ਕਿਸੇ ਦਾ ਫੜ ਕੇ ਧੋਂਦੀ, ਮੈਂ ਉਹ ਧੋ ਦਾਂ ਕਿਤੇ ਫੜ ਕੇ ਮੈਂ ਆ।
ਆ ਮੰਮੀ ਮੈਂ ਵੇਖਦਾ ਰਹਿੰਦਾ ਸਾਰਾ ਦਿਨ ਕੀ ਕਰਦੀ ਹੈ, ਸਾਰਾ ਕੰਮ ਤੁਸੀਂ ਕਰਦੇ ਹੋ।
ਤੇ ਕੀ ਕਰਾਂ ਫਿਰ ਮੈਂ ਹੁਣ? ਕਿ ਮੈਨੂੰ ਤੇ ਇਹਨਾਂ ਨੇ ਛੱਡਿਆ ਛੱਡਿਆ ਨਹੀਂ ਕਰ ਛੱਡਿਆ ਵਾ ਇਹਨੇ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਲੈ ਕੇ ਤੇ ਆਵਾਂ ਉਹਨੂੰ ਵੀ ਅੱਧੀ ਰਾਤ ਕਿਸੇ ਦੇ ਘਰ ਬੈਠੀ ਜਾ ਕੇ
ਤੇ ਲੈ ਆ ਉਹਨੂੰ, ਲੈ ਕੇ ਭਾਵੇਂ ਮੰਜੇ ਤੇ ਬਹਾਲ ਦੇ ਲਿਆ ਕੇ, ਹੁਣ ਉਹਨੇ ਕਿਹੜਾ ਕੋਈ ਕਰਨਾ ਲਿਆ ਆਣ ਕੇ।
ਰੋਟੀਆਂ ਪਕਾਉਣ ਆਉਣਾ, ਹੋਰ ਕੀ ਕਰਨਾ ਵਾ?
ਆ ਹੁਣ ਤੇ ਬਿਲਕੁਲ ਹੀ ਸ਼ਰਮ ਲਾ ਲਈ ਹੈ ਤੇ ਹੁਣ ਦੱਸ ਮੈਂ ਕੀ ਕਰਾਂ ਇੱਥੇ?
ਰੋਟੀਆਂ ਤੇ ਪਕਾਊਗੀ। ਕੋਈ ਗੱਲ ਨਹੀਂ ਮੰਮੀ, ਜੇ ਕਹਿੰਦਾ ਨਹੀਂ ਬਣਾਉਣੀ ਆਉਂਦੀ ਉਹਨੇ ਸਿਖਾ ਇਹਨੂੰ।
ਨਾ ਨਹੀਂ ਲੋ ਇਹ ਕਿੰਨੇ ਕੁ ਵੱਡੇ ਘਰ ਦੀ ਰਹਿ ਗਈ ਆ ਗਈ ਜਾਂ ਜਿਹੜੀ ਸਗਾ ਤੇ ਜਿਹੜੀ ਬਿਲਕੁਲ ਨੀ ਕੰਮ ਨੂੰ ਹੱਥ ਲਾਉਂਦੀ ਹੈ।
ਉਹੀ ਤੇ ਮੈਂ ਕਹਿਣ ਡਿਆ ਵਾਂ, ਹੌਲੀ ਹੌਲੀ ਨਾ ਰੋਟੀਆਂ ਬਣਾਉਣੀਆਂ ਸਿਖਾ ਇਹਨੂੰ, ਜੇ ਕਹਿੰਦੇ ਨਹੀਂ ਬਣਾਉਣੀਆਂ ਆਉਂਦੀਆਂ ਤੇ।
ਨਾ ਵੇ ਲਾਗੇ ਕਿਤੇ ਕਹਿੰਦਾ ਇੰਨਾ ਕੰਮ ਕਰਦੀ ਹੈ ਕੁੜੀ ਦੀ ਕੋਈ ਗੱਲ ਕਰਨ ਵਾਲੀ ਨਹੀਂ ਕਿਤੇ।
ਚੱਲ ਮੰਮੀ ਟੈਨਸ਼ਨ ਨਾ ਲੈ ਤੂੰ, ਮੈਂ ਲੈ ਕੇ ਆਉਣਾ ਜਾ ਕੇ ਉਹਨੂੰ।
ਚੱਲ ਲੈ ਆਇਆ, ਉਹਨੇ ਕਿਹੜੀਆਂ ਪਕਾਉਣੀਆਂ ਨੇ, ਆਣ ਕੇ ਲੈ ਆ।
ਖਰੇ ਕੀ ਕਰਨ ਡਈ ਆ ਬਾਹਰ, ਅਜੇ ਤੱਕ ਕਿਤੇ ਰੋਟੀ ਪਾਣੀ ਦਾ ਫਿਕਰ ਹੀ ਨਹੀਂ ਹੈਗਾ। ਮੈਂ ਵੀ ਨਹੀਂ ਕਹਿਣਾ ਅੱਜ, ਜਦੋਂ ਦਊਗੀ ਨਾ ਉਦੋਂ ਹੀ ਖਾ ਲੂੰਗੀ, ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ਼੍ਰੀ ਅਕਾਲ ਸੰਦੀਪ।
ਕੀ ਹਾਲ ਚਾਲ ਆ?
ਠੀਕ ਆ, ਵਧੀਆ, ਬਹਿ ਜਾ।
ਬੈਠੇ ਕੀ ਕਰਨ ਡੇ ਸੀ?
ਕੁਛ ਵੀ ਨਹੀਂ ਕਰਨਾ ਕੀ, ਬੈਠੀ ਸੀ ਰਜਾਈ 'ਚ, ਹੋਰ ਮੈਂ ਕੀ ਕਰਨਾ ਵਾ।
ਅੱਛਾ ਅੱਛਾ, ਠੀਕ ਠੀਕ ਆ। ਤੇ ਮੈਂ ਵੀ ਆਈ ਸੀ।
ਤੇ ਹੋਰ ਤੂੰ ਸੁਣਾ?
ਵਧੀਆ ਵਧੀਆ।
ਅੱਛਾ, ਕੀ ਕਰਦੀ ਆਈ?
ਤੇ ਮੈਂ ਤਾਂ ਕੁਛ ਨਹੀਂ ਕਰਦੀ ਆਈ, ਮੈਂ ਵੇਖ ਕੇ ਆਉਣੀ ਆ ਚਾਚੀ ਦਾ ਸੂਟ ਆਇਆ ਹੋਣਾ ਵਾ। ਲੋਹੜੀ ਨਹੀਂ ਆਈ?
ਨੀ ਕਿਹੜੇ ਸੂਟ ਦੀਆਂ ਗੱਲਾਂ ਕਰਦੀ ਆ ਸੰਦੀਪ?
ਕਿਉਂ ਲਿਆਂਦੇ ਨਹੀਂ ਇਹ ਸੂਟ ਉਹਨੇ?
ਨਹੀਂ ਇੱਥੇ ਤੇ ਚਾਰ ਡੋਡੀਆਂ ਨਹੀਂ ਆਈਆਂ ਕਿਤੇ, ਤੇ ਤੂੰ ਸੂਟਾਂ ਦੀਆਂ ਗੱਲਾਂ ਕਰਨ ਡਈ ਆ।
ਐਡੇ ਮਾੜੇ ਆ ਜਿਹੜੇ ਉਹਨਾਂ ਨੇ ਕੁਛ ਵੀ ਨਹੀਂ ਦਿੱਤਾ ਉਹਨੂੰ।
ਸਵਾਹ ਦੇਣਾ ਹੀ ਇਹਨਾਂ ਨੇ। ਮੈਂ ਤੇ ਆਹ ਰਿਸ਼ਤਾ ਕਰਕੇ ਨਾ ਫਸ ਹੀ ਗਈ ਆ ਸੱਚੀ। ਨੀ ਤੂੰ ਚੰਗੀ ਆ, ਤੇਰਾ ਵਾਹਵਾ ਆ ਜਾਂਦਾ ਵਾ, ਤੇ ਇੱਕ ਤੇਰੀ ਸੱਸ ਹੀ ਉਹ, ਉਹਨੂੰ ਫੇਰ ਵੀ ਭੱਲ ਨਹੀਂ ਭੱਜਦੀ ਹੈਗੀ, ਇੰਨਾ ਕੁ ਉਹ ਦੇ ਕੇ ਜਾਂਦੇ ਆ।
ਸੱਸ ਮੇਰੀ ਤੇ ਇਦਾਂ ਹੀ ਕਰਦੀ ਰਹਿੰਦੀ ਆ। ਤੇ ਮੇਰੇ ਪੇਕੇ ਬੜਾ ਦੇ ਕੇ ਜਾਂਦੇ ਆ, ਨਾਲ ਮੰਮੀ ਦਾ ਵੀ ਲਿਆਉਂਦੇ ਆ, ਪਰ ਮੰਮੀ ਨੇ ਤਾਂ ਕਦੀ ਨਾ ਹੀ ਨਹੀਂ ਕੀਤਾ।
ਨੀ ਸੰਦੀਪ, ਉਹਨੇ ਕਿੱਥੋਂ ਨਾ ਕਰਨਾ ਵਾ। ਜੇ ਕਿਤੇ ਨਾ ਇਹੋ ਹੀ ਤੂੰ ਸਾਡੇ ਘਰ ਦੀ ਕਿਤੇ ਨੂੰਹ ਬਣੀ ਹੁੰਦੀ ਨਾ, ਤੇ ਮੈਂ ਨਾ ਸੱਚੀ ਫੁੱਲੀ ਨਹੀਂ ਸਮਾਇਆ ਕਰਨਾ ਜਿੰਨਾ ਉਹ ਦੇ ਕੇ ਜਾਂਦੇ ਆ। ਤੇ ਤੇਰੀ ਸੱਸ ਨੂੰ ਤੇ ਨਾ ਕਦਰ ਹੀ ਨਹੀਂ ਹੈਗੀ ਕਿਤੇ ਮਾੜੀ ਮੋਟੀ ਕਿਤੇ।
ਤੇ ਹੁਣ ਕਹਿੰਦੇ ਕੀ ਆ, ਦੇ ਕੇ ਨੀ ਜਾਣੀ?
ਨੀ ਕੀ ਪਤਾ, ਬਥੇਰਾ ਕਿਹਾ ਵਾ, ਪਹਿਲਾਂ ਤਾਂ ਉਹਨੂੰ ਫੋਨ ਹੀ ਨਹੀਂ ਕਰਦੀ, ਜੇ ਹੁਣ ਕੀਤਾ ਹੀ ਕੀਤਾ ਵਾ ਤੇ ਹੁਣ ਕਹਿੰਦੀ ਆ ਉਹਨਾਂ ਨੇ ਨਾ ਕੱਲਾ ਖਾਣ ਪੀਣ ਦਾ ਹੀ ਸਮਾਨ ਦੇ ਕੇ ਜਾਣਾ ਵਾ।
ਅੱਛਾ।
ਤੇ ਮੈਂ ਕਿਹਾ ਦੱਸ ਜੇ ਦੋ ਸੂਟ ਦੇ ਦੇਣਗੇ ਤੇ ਆਖਰ ਆ ਚੱਲੀਏ ਭਲਾ।
ਪਰਸੋਂ ਚੌਥੇ ਬੜੀ ਲੜਾਈ ਹੋਣ ਡਈ ਸੀ, ਕੀ ਗੱਲ ਹੋਈ ਸੀ?
ਬਸ ਇਹੋ ਹੀ, ਮੇਰਾ ਭਰਾ ਜਿਹੜਾ ਵਾ ਉਹ ਦਿਹਾੜੀ ਕਰਦਾ ਵਾ, ਉਹ ਏਦਾਂ ਕਰਦਾ ਵਾ। ਦੱਸ ਸੰਦੀਪ, ਤੂੰ ਆਪ ਸਿਆਣੀ ਆ, ਦਿਹਾੜੀ ਕਿਤੇ ਹੁਣ ਕਿਤੇ ਥੋੜੀ ਆ।
ਆਹੋ ਇਹ ਤੇ ਗੱਲ ਹੈ ਵਾ, ਸਮਾਨ ਕਿਤੇ ਕਿੰਨਾ ਕੁ ਮਹਿੰਗਾ ਹੁੰਦਾ ਵਾ।
ਆਹ ਕਿੰਨਾ ਕੁ ਆ ਚੱਲਿਆ। ਤੇ ਤੂੰ ਨਹੀਂ ਵੀ ਚੰਗੇ ਬਹੁਤੇ ਲਿਆਉਣੇ ਕੱਪੜੇ, ਤੂੰ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਵਾਲੇ ਲੈ ਆ।
ਆਹੋ।
ਪਰ ਨਾ ਜੀ, ਉਹ ਪਤਾ ਨਹੀਂ ਅਜੇ ਰੋਂਦਾ ਕਿ ਨਹੀਂ ਰੋਂਦਾ, ਇਹ ਤੇ ਉਹ ਤੋਂ ਵੱਧ ਰੋਈ ਜਾਂਦੀ ਆ ਤੇ।
ਹਾਂ, ਮੈਨੂੰ ਵੀ ਦੱਸਣ ਡਈ ਸੀ, ਬਾਹਰ ਬੈਠੀ ਆ, ਤੜਕਾ ਡਈ ਕੱਟਣ।
ਹੂੰ।
ਕਹਿਣ ਡਈ ਮੈਂ ਚੌਲ ਲੱਗੀ ਆ ਬਣਾਉਣ, ਤੇ ਮੈਂ ਕਿਹਾ ਚਾਚੀ ਸ਼ਾਇਦ ਕਿਤੇ ਗਈ ਆ।
ਤੇ ਚੌਲ ਹੀ ਬਣਾਉਣੇ ਆ ਹੁਣ ਇਸ ਵੇਲੇ, ਹੋਰ ਕੀ ਕਰਨਾ ਵਾ? ਸਬਜ਼ੀ ਤੇ ਬਣਾਈ ਨਹੀਂ ਤੇ ਹੁਣ ਮੈਂ ਕਿਹਾ ਵੀ ਚੌਲ ਹੀ ਬਣਾ ਲਾ ਫਿਰ।
ਸਾਰਾ ਦਿਨ ਸਾਰਾ ਦਿਨ ਕੀ ਕਰਦੀ ਰਹਿੰਦੀ ਹੈ?
ਕਰਨਾ ਕੀ ਆ, ਕੱਖ ਵੀ ਨਹੀਂ, ਇਹੋ ਕੁਛ ਹੀ ਆ ਬਸ, ਕਦੀ ਉੱਥੇ ਬਹਿ ਕੇ ਰੋ ਲਿਆ ਤੇ ਕਦੀ ਉੱਥੇ ਬਹਿ ਕੇ ਰੋ ਲਿਆ, ਜਾਂ ਜੇ ਮੁੰਡਾ ਬਾਹਰੋਂ ਆਉਂਦਾ ਈ ਤੇ ਉਹਨੂੰ ਭਖਾ ਕੇ ਤੇ ਮੇਰੇ ਦੁਆਲੇ ਕਰ ਦਿੰਦੀ, ਹੋਰ ਇਹਨੇ ਕੀ ਕਰਨਾ।
ਠੀਕ ਆ, ਹੋਰ ਸੁਣਾਓ ਤੁਸੀਂ?
ਠੀਕ ਆ, ਵਧੀਆ ਵਾ।
ਆ ਜਾਓ।
ਚੱਲ ਤੁਹਾਡੇ ਆਏ ਆ, ਤੁਸੀਂ ਤੇ ਸਵਾ ਕੇ ਪਾਓ, ਤੁਹਾਡੇ ਕਰਮਾਂ 'ਚ ਦਿੱਤੇ ਆ ਰੱਬ ਨੇ।
ਨਹੀਂ ਨਹੀਂ, ਮੈਂ ਤੇ ਦਿੱਤਾ ਸੀ ਨੇ ਤੇ ਕਹਿਣ ਡਈ ਇੱਕ ਦੋ ਦਿਨਾਂ ਵਿੱਚ ਲੈ ਜੀ, ਤੇ ਮੈਂ ਕਿਹਾ ਜਾ ਕੇ ਪਤਾ ਕਰਕੇ ਆਉਂਗੀ ਸਵੇਰੇ।
ਚੱਲ ਸੀ ਵੀ ਜਾਣਾ ਵਾ ਜੇ ਦਿੱਤਾ ਵਾ ਤੇ।
ਹਾਂਜੀ, ਤੁਹਾਨੂੰ ਤੇ ਪਤਾ ਹੀ ਸੂਟ ਬੜਾ ਭਾਰਾ। ਤੁਸੀਂ ਨਾ ਏਦਾਂ ਕਰੋ, ਇਹਨੂੰ ਰੋਜ਼ ਦੀ ਰੋਜ਼ ਕਿਹਾ ਕਰੋ, ਓਦਾਂ ਨਹੀਂ ਇਹਨੇ ਸਮਾਨ ਲਿਆਉਣਾ, ਸ਼ਰਮ ਦੀ ਮਾਰੀ ਲਿਆਊਗੀ ਤੇ ਸਹੀ।
ਨੀ ਸੰਦੀਪ, ਮੈਂ ਤੇ ਬਥੇਰਾ ਕਹਿੰਨੀ, ਕਪੱਤ ਵੀ ਇਸੇ ਗੱਲ ਦਾ ਹੀ ਰਹਿੰਦਾ ਵਾ, ਪਰ ਇਹ ਅਸਰ ਹੀ ਨਹੀਂ ਕਰਦੀ ਤੇ ਏਡੀ ਢੀਠ ਵਾ ਕਿਤੇ।
ਚਲੋ ਕੋਈ ਗੱਲ ਨਹੀਂ, ਜਾਵਾਂ ਫਿਰ ਮੈਂ, ਮੰਮੀ ਉਡੀਕਦੇ ਹੋਣੇ ਆ, ਮੈਂ ਦੱਸ ਕੇ ਵੀ ਨਹੀਂ ਆਈ ਉਹਨਾਂ ਨੂੰ।
ਚੱਲ ਬਹਿ ਜਾ ਘੜੀ।
ਨਹੀਂ ਨਹੀਂ, ਫੇਰ ਆਉਂਗੀ ਮੈਂ ਕਿਸੇ ਦਿਨ ਦਿਨੇ।
ਚੱਲ ਕੋਈ ਨਹੀਂ, ਵੇਖ ਲਾ ਮਰਜ਼ੀ।
ਹਾਂਜੀ, ਚੰਗਾ।
ਹਾਏ ਰੱਬਾ, ਕਿੰਨੀ ਚੰਗੀ ਆ ਨਾ ਸੰਦੀਪ ਤੇ ਕਿੰਨਾ ਕੁ ਉਹ ਦੇ ਕੇ ਜਾਂਦੇ ਆ। ਪਰ ਇੱਕ ਆ ਸਾਡੇ ਵਾਲੀ ਆ, ਇਹਨੂੰ ਤੇ ਮਾਸਾ ਜਿੰਨੀ ਅਕਲ ਨਹੀਂ ਹੈਗੀ ਕਿਤੇ। ਜੇ ਕਿਤੇ ਸੰਦੀਪ ਸਾਡੇ ਘਰ ਦੀ ਨੂੰਹ ਹੁੰਦੀ ਨਾ ਤੇ ਅਗਲਿਆਂ ਨੇ ਮੇਰਾ ਘਰ ਭਰ ਦੇਣਾ ਸੀ। ਪਤਾ ਨਹੀਂ ਕਿਹੜੇ ਵੇਲੇ ਘੜੀ ਨਾ ਇਹਨਾਂ ਨਾਲ ਮੱਥਾ ਲੱਗ ਗਿਆ ਕਿਤੇ। ਚੱਲ ਕੋਈ ਨਹੀਂ ਮਨਾ, ਜੋ ਹੁਣ ਕਿਸਮਤ 'ਚ ਵਾ ਉਹੀ ਮਿਲਣਾ ਵਾ, ਕੀ ਕਰਨਾ ਵਾ।